ਤੁਸੀਂ ਜੁੜੇ ਹੋ ਜੀ Bhupinder Royal YouTube channel ਨਾਲ। ਤੇ ਅੱਜ ਆਪਾਂ ਕਰਨਾ ਡੱਡੇ ਤੇ ਢੱਡੇ ਦੀ ਸਹੀ ਵਰਤੋਂ। ਜੇ ਆਪਾਂ ਦੂਜੇ ਦੂਜੇ ਦੀ ਜਗ੍ਹਾ ਲਾ ਦਿੰਨੇ ਆ ਤਾਂ ਉਹਦਾ ਇੱਕ ਤਾਂ ਉਚਾਰਨ ਵੀ ਨਹੀਂ ਸਹੀ ਬਣਦਾ ਤੇ ਉਹਦੇ ਅਰਥ ਵੀ ਕੁਝ ਹੋਰ ਨਿਕਲਦੇ ਨੇ। ਇਹ ਅੱਜ ਆਪਾਂ ਦੇਖਾਂਗੇ ਕਿ ਕਿਹਦੇ ਨਾਲ ਕੀ ਫਰਕ ਪੈਂਦਾ। ਤੇ ਇੱਕ ਆਪਾਂ ਕਰਾਂਗੇ ਈਆਂ। ਥੋੜੇ ਜਿਹੇ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਪੈਂਦਾ ਹਲੇ ਵੀ ਉਹ। ਇਹ ਨਹੀਂ ਹੈ ਵੀ ਉਹ ਹਟ ਗਿਆ ਸਾਰੇ ਕਿਤੇ। ਜਿੱਥੇ ਲੱਗਦਾ ਉੱਥੇ ਲਗਾਉਣਾ ਜ਼ਰੂਰੀ ਆ। ਇਸ ਕਰਕੇ ਕੁਝ ਸ਼ਬਦ ਜਿਹੜੇ ਹੈਗੇ ਨੇ ਉਹਦੇ ਨਾਲ ਪੈਂਦੇ ਨੇ, ਉਹ ਅੱਜ ਆਪਾਂ ਕਰਾਂਗੇ। ਜੇ ਚੰਗਾ ਲੱਗਦਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਕਰਦੇ ਹਾਂ ਡੱਡੇ ਦੇ ਨਾਲ ਸ਼ਬਦ ਲਿਖਦੇ ਹਾਂ ਤਾਂ ਕੀ ਉਚਾਰਨ ਹੁੰਦਾ ਉਹਦਾ ਤੇ ਅਰਥ ਕੀ ਹੁੰਦਾ, ਤੇ ਕਿਹੜੇ ਸ਼ਬਦ ਨੇ ਜਿਹੜੇ ਜੇ ਆਪਾਂ ਉਹ ਡੱਡੇ ਨਾਲ ਪਾਉਂਦੇ ਆ ਤਾਂ ਉਹ ਗਲਤ ਹੋ ਜਾਂਦੇ ਨੇ, ਠੀਕ ਨਹੀਂ ਹੁੰਦੇ। ਹਾਂਜੀ, ਸਾਂਡੂ। ਸਾਂਡੂ ਕੋਈ ਸ਼ਬਦ ਨਹੀਂ ਹੈਗਾ, ਇਸ ਕਰਕੇ ਇਹ ਪੈਂਦਾ ਹੀ ਨਹੀਂ। ਸਾਂਡੂ ਸ਼ਬਦ ਹੈ, ਸਾਂਡੂ ਹੁੰਦਾ ਰਿਸ਼ਤੇ ਦੇ ਵਿੱਚ। ਸੋਢੀ ਕੋਈ ਸ਼ਬਦ ਨਹੀਂ ਹੈਗਾ। ਸੋਢੀ, ਸੋਢੀ ਆਪਣੇ ਹੈਗੀ ਆ ਇੱਕ ਜਾਤ ਹੈ, ਜਿਵੇਂ ਗੁਰੂ ਹੋਏ ਨੇ ਕਈ ਗੁਰੂ ਸੋਢੀਆਂ ਚੋਂ ਹੋਏ ਨੇ, ਗੋਤ ਜਾਤ ਕਹਿ ਸਕਦੇ ਹਾਂ ਆਪਾਂ ਕੁਝ ਵੀ। ਕਾਢਾ, ਕਈ ਵਾਰ ਆਪਾਂ ਕੀ ਕਹਿ ਦਿੰਦੇ ਆ ਨਾ ਕਿਸੇ ਦੂਜੇ ਨੂੰ, ਤੂੰ ਕੀ ਕਾਢਾ ਕੱਢਣਾ, ਬਹਿ ਜਾ ਹਲੇ ਥੋੜੀ ਦੇਰ। ਢੱਡੇ ਨਾਲ ਪੈਂਦਾ ਉਹ ਕਾਢਾ, ਹਾਹਾ ਵੀ ਪੈਂਦਾ ਪੈਰ ਦੇ ਵਿੱਚ, ਡੱਡੇ ਨਾਲ ਨਹੀਂ ਪੈਂਦਾ, ਗਲਤ ਹੈ। ਸੁੰਡੀ, ਢੱਡਾ ਪਾਵਾਂਗੇ ਤਾਂ ਗਲਤ ਹੈ, ਇਹ ਡੱਡੇ ਨਾਲ ਪੈਂਦਾ ਸੁੰਡੀ। ਸੁੰਡੀ ਜਿਵੇਂ ਆਪਾਂ ਹੁਣ ਕੋਈ ਫਸਲ ਫਲਾਵਰ ਵਗੈਰਾ ਜਾਂ ਕਿਸੇ ਉਹਦੇ ਤੇ ਲੱਗ ਜਾਂਦੀ ਹੈ ਜਿਹੜੀ, ਉਹਨੂੰ ਕਹਿੰਦੇ ਆਪਾਂ ਸੁੰਡੀ ਲੱਗੀ। ਹਾਂਡੀ ਗਲਤ ਹੈ, ਹਾਂਡੀ ਹੁੰਦੀ ਹੈ। ਹਾਂਡੀ ਮਿੱਟੀ ਦਾ ਭਾਂਡਾ ਹੁੰਦਾ ਇੱਕ, ਜਿਹਦੇ ਵਿੱਚ ਕੁਝ ਨਾ ਕੁਝ ਬਣਾਇਆ ਜਾਂਦਾ, ਜਿਵੇਂ ਤੌੜੀ ਵਗੈਰਾ ਹੁੰਦੀ ਹੈ, ਉਹਨੂੰ ਹਾਂਡੀ ਵੀ ਕਹਿੰਦੇ ਨੇ। ਢੂੰਡ, ਢੂੰਡ ਲੱਭਣਾ, ਢੂੰਡ ਡੱਡੇ ਨਾਲ ਪੈਂਦਾ, ਢੂੰਡਣਾ, ਢੱਡੇ ਨਾਲ ਨਹੀਂ ਪੈਂਦਾ। ਨੱਡਾ, ਨੱਡਾ ਗਲਤ ਹੈ, ਡੱਡੇ ਨਾਲ ਨਹੀਂ ਪੈਂਦਾ। ਨੱਡਾ, ਨੱਡਾ ਛੋਟੇ ਕੱਦ ਵਾਲੇ ਨੂੰ ਕਹਿ ਦਿੰਦੇ ਨੇ ਨੱਡਾ। ਠੰਡਾ, ਡੱਡੇ ਨਾਲ ਨਹੀਂ, ਗਲਤ ਹੈ ਇਹ, ਠੰਡਾ ਢੱਡੇ ਨਾਲ ਪੈਂਦਾ, ਠੰਡਾ। ਥੋੜਾ ਥੋੜਾ ਉਚਾਰਨ ਦਾ ਫਰਕ ਹੈ, ਇਸ ਕਰਕੇ ਆਪਾਂ ਅਕਸਰ ਹੀ ਲਿਖਣ ਲੱਗੇ ਇਹ ਗਲਤੀਆਂ ਕਰ ਜਾਂਦੇ ਆ, ਤੇ ਅਸਲ 'ਚ ਜੋ ਹੈਗਾ ਉਹੀ ਲਿਖਣਾ ਆਪਾਂ, ਤਾਂ ਹੀ ਜਿਹੜੀ ਸਹੀ ਪੰਜਾਬੀ ਲਿਖੀ ਜਾਏਗੀ। ਕੜਾਈ, ਕੜਾਈ ਗਲਤ ਹੈ, ਕਢਾਈ, ਕਢਾਈ ਕੱਢਣੀ, ਫੁੱਲ ਬੂਟੀਆਂ ਬਣਾਉਣੇ, ਕਢਾਈ ਕੀਤੀ ਹੋਈ ਹੈ।
ਕਾਢ, ਕਾਢ ਨਹੀਂ ਹੁੰਦਾ, ਕਾਢ ਹੁੰਦਾ। ਉਸਨੇ ਕੀ ਕਾਢ ਕੱਢੀ ਹੈ, ਢੱਡੇ ਨਾਲ ਪੈਂਦਾ ਕਾਢ। ਕੋਈ ਖੋਜ ਕਰਨੀ, ਕਾਢ ਕੱਢਣੀ। ਖਰੀਂਡ, ਖਰੀਂਡ ਨਹੀਂ ਹੁੰਦਾ, ਖਰੀਂਡ ਹੁੰਦਾ, ਖਰੀਂਡ। ਜਿਵੇਂ ਕੋਈ ਜ਼ਖਮ ਹੋ ਜਾਂਦਾ, ਭਰ ਜਾਂਦਾ ਉਹ, ਉਹਦੇ ਉੱਪਰ ਜਦੋਂ ਆ ਜਾਂਦਾ ਥੋੜਾ ਸਖਤ ਜਿਹਾ, ਤਾਂ ਉਹਨੂੰ ਖਰੀਂਡ ਕਹਿੰਦੇ ਨੇ। ਚੰਡ, ਢੱਡੇ ਨਾਲ ਨਹੀਂ ਪੈਂਦਾ, ਚੰਡ। ਚੰਡ ਕੇ ਰੱਖੋ ਕਹਿ ਦਿੰਦੇ ਨੇ ਇਹਨੂੰ, ਇਹਨੂੰ ਚੰਡ ਕੇ ਰੱਖੋ, ਮਤਲਬ ਇਹਦੇ ਤੇ ਸਖਤਾਈ ਰੱਖੋ। ਆਂਢ ਗੁਆਂਢ ਹੋਰ ਸ਼ਬਦ ਹੈ, ਜਿਵੇਂ ਆਂਢ ਗੁਆਂਢ, ਇਹ ਵੀ ਢੱਡੇ ਨਾਲ ਪੈਂਦੇ ਨੇ ਦੋਹੇ, ਆਂਢ ਗੁਆਂਢ। ਝੰਡ, ਝੰਡ ਕਰਨੀ, ਜਿਵੇਂ ਲੋਹੇ ਵਗੈਰਾ ਨੂੰ ਕੁੱਟ ਕੇ ਝੰਡ ਤੱਖਾ ਤਿੱਖਾ ਕਰਦੇ ਨੇ ਨਾ ਕਿਸੇ ਚੀਜ਼ ਨੂੰ, ਝੰਡ ਝੰਡ ਕਰਾਉਣੀ ਹੈ ਇਹਦੀ। ਪਹਿਲਾਂ ਆਮ ਹੀ ਸ਼ਬਦ ਵਰਤਦੇ ਹੁੰਦੇ ਸੀ, ਝੰਡ ਕਰਾਉਣੀ ਹੈ। ਤੇ ਇਹ ਵੀ ਢੱਡੇ ਨਾਲ ਨਹੀਂ ਪੈਂਦਾ, ਚੰਡ ਝੱਜੇ ਨਾਲ ਪੈਂਦਾ ਇਹ, ਝੰਡ, ਡੱਡੇ ਨਾਲ। ਝੁੰਡ, ਢੱਡੇ ਨਾਲ ਗਲਤ ਹੈ ਇਹ, ਝੁੰਡ। ਝੁੰਡ ਹੁੰਦਾ ਇਕੱਠ ਕਿਸੇ ਚੀਜ਼ ਦਾ। ਨਾਡੂ ਖਾਂ, ਨਾਡੂ ਖਾਂ ਬਣਿਆ ਫਿਰਦਾ। ਨਾਡੂ ਖਾਂ ਨਹੀਂ ਹੁੰਦਾ, ਨਾਡੂ ਖਾਂ ਹੁੰਦਾ, ਨਾਡੂ ਖਾਂ। ਟਿੱਡੀ, ਟਿੱਡੀ ਗਲਤ ਹੈ, ਟਿੱਡੀ ਹੁੰਦਾ। ਟਿੱਡੀ ਦਲ ਦਾ ਹਮਲਾ ਹੋ ਗਿਆ। ਟਿੱਡੀ ਜੀ ਹੁੰਦਾ ਛੋਟਾ ਜਿਹਾ ਜਿਹੜਾ ਉੱਡਦਾ, ਟਿੱਡੀ ਕਹਿੰਦੇ ਨੇ ਉਹਨੂੰ, ਟਿੱਡੀ। ਹੋਰ ਡੱਡੂ ਨਹੀਂ ਹੁੰਦਾ, ਡੱਡੂ ਹੁੰਦਾ, ਢੱਡੇ ਨਾਲ ਨਹੀਂ ਪੈਂਦਾ, ਡੱਡੂ ਹੁੰਦਾ। ਹਾਂਜੀ, ਕੁਝ ਸ਼ਬਦ ਬੋਲਦੀ ਹਾਂ ਮੈਂ, ਲਿਖੋ। ਆਂਢ ਗੁਆਂਢ ਚੈਟ 'ਚ ਕਿਵੇਂ ਲਿਖਿਆ ਜਾਏਗਾ? ਲਿਖਿਆ ਕਰੋ ਤਾਂ ਹੀ ਪਤਾ ਲੱਗੇਗਾ ਕਿ ਗਲਤੀਆਂ ਹੁਣ ਹਟ ਗਈਆਂ ਜਾਂ ਨਹੀਂ ਹਟ ਗਈਆਂ, ਠੀਕ ਲਿਖਣਾ ਆ ਗਿਆ। ਆਂਢ ਗੁਆਂਢ ਲਿਖਿਆ ਨਹੀਂ ਕਿਸੇ ਨੇ। ਹਾਂਜੀ, ਢੱਡੇ ਨਾਲ ਪਏਗਾ ਦੋਹੇ, ਆਂਢ ਗੁਆਂਢ। ਸੰਡਾ, ਸੰਡਾ ਲਿਖੋ। ਇਹ ਵੀ ਢੱਡੇ ਨਾਲ ਪਏਗਾ, ਸੱਸੇ ਤੇ ਟਿੱਪੀ, ਢੱਡੇ ਨੂੰ ਕੰਨਾ, ਸੰਡਾ। ਹੰਡਣਸਾਰ, ਹੰਡਣਸਾਰ ਲਿਖੋ ਚੈਟ ਦੇ ਵਿੱਚ, ਕਿਵੇਂ ਲਿਖਿਆ ਜਾਏਗਾ? ਇਹ ਵੀ ਢੱਡੇ ਨਾਲ ਲਿਖਿਆ ਜਾਏਗਾ, ਹੰਡਣਸਾਰ। ਹਾਹੇ ਤੇ ਟਿੱਪੀ, ਢੱਡਾ, ਹੰਡਣਸਾਰ। ਕੱਢਣਾ ਲਿਖਿਓ, ਕੱਢਣਾ।
ਕੱਢਣਾ। ਠੀਕ ਹੈ, ਕੱਢਣਾ। ਹਾਂਜੀ, ਇਹ ਤਾਂ ਸ਼ਬਦ ਸੀਗੇ ਜਿਹੜੇ ਆਪਾਂ ਡੱਡਾ ਤੇ ਢੱਡਾ ਉਲਟ ਪਾ ਦਿੰਨੇ ਆ ਤਾਂ ਕੋਈ ਮਤਲਬ ਅਰਥ ਨਹੀਂ ਨਿਕਲਦਾ ਹੈਗਾ, ਠੀਕ ਹੈ। ਤੇ ਕੁਝ ਸ਼ਬਦ ਇਹ ਨੇ ਜਿਹੜੇ ਆਪਾਂ ਜੇ ਡੱਡਾ ਜਾਂ ਢੱਡਾ ਪਾ ਬਦਲ ਦਿੰਨੇ ਆ ਤਾਂ ਉਹਦਾ ਅਰਥ ਹੋਰ ਨਿਕਲ ਜਾਂਦਾ। ਇਹ ਵੀ ਜ਼ਰੂਰੀ ਨੇ ਕਰਨੇ। ਸਾਡੇ ਆਪਾਂ ਢੱਡੇ ਦੀ ਜਗ੍ਹਾ ਡੱਡਾ ਪਾ ਦਿੰਨੇ ਆ ਸਾਡੇ, ਤਾਂ ਉਹ ਸ਼ਬਦ ਬਣਦਾ। ਇਹ ਨਹੀਂ ਹੈ ਵੀ ਬਣਦਾ ਨਹੀਂ ਹੈਗਾ। ਸਾਡੇ, ਤੂੰ ਸਾਡੇ ਘਰ ਨਹੀਂ ਆਇਆ। ਸਾਡੇ, ਸਾਡੇ ਹੁੰਦਾ ਢਾਈ, ਡੇਢ ਹੁੰਦਾ, ਫਿਰ ਢਾਈ ਹੁੰਦਾ, ਫਿਰ ਹੁੰਦਾ ਸਾਢੇ ਤਿੰਨ, ਸਾਢੇ ਤਿੰਨ, ਸਾਢੇ ਚਾਰ, ਅੱਧਾ, ਜਦੋਂ ਕਿਸੇ ਚੀਜ਼ ਦੇ ਨਾਲ ਅੱਧਾ ਦੱਸਣਾ ਹੋਵੇ। ਸਾਡੇ। ਗੰਡੇ ਤੇ ਗੰਡੇ, ਗੰਡੇ ਹੁੰਦੇ ਨੇ, ਪਹਿਲਾਂ ਖੇਡਣ ਲੱਗੇ ਨਾ ਉਹ ਬਣਾ ਲੈਂਦੇ ਹੁੰਦੇ ਸੀਗੇ ਕੌਡੀਆਂ, ਚਾਰ ਕੌਡੀਆਂ ਇਕੱਠੀਆਂ ਕਰਨ ਨੂੰ ਕਹਿੰਦੇ ਸੀ ਇੱਕ ਗੰਡਾ ਹੋ ਗਿਆ। ਗੰਡੇ, ਗੰਡੇ ਪਿਆਜ਼ ਜਾਂ ਲਸਣ ਦਾ ਜਿਹੜਾ ਉਹ ਹੁੰਦਾ ਉਹਨੂੰ ਗੰਡਾ ਕਹਿ ਦਿੰਦੇ ਨੇ। ਉਹ ਗੰਡੇ ਬਹੁਤ ਖਾਂਦਾ। ਸੁੰਡ, ਸੁੰਡ ਹੁੰਦਾ ਜਿਹੜਾ ਧਰਤੀ ਤੇ ਰੀਂਗ ਕੇ ਚੱਲਦਾ। ਸੁੰਡ, ਸੁੰਡ ਹੁੰਦੀ ਆ ਸੁੱਕਾ ਹੋਇਆ ਅਦਰਕ, ਠੀਕ ਹੈ, ਖਾਣ ਨੂੰ ਵਰਤੀ ਜਾਂਦੀ ਹੈ। ਕੰਡਾ, ਛੋਟੀ ਸੂਲ ਹੁੰਦੀ ਹੈ ਬੇਰੀ ਵਗੈਰਾ ਦੀ, ਕੰਡਾ, ਉਸਦੇ ਕੰਡਾ ਚੁੱਭ ਗਿਆ। ਕੰਡਾ, ਕੰਡਾ ਹੁੰਦਾ ਕਿਸੇ ਨਦੀ, ਤਲਾਅ, ਟੋਭੇ ਦਾ ਕਿਨਾਰਾ, ਕੰਡਾ। ਇਹ ਕੰਡਾ, ਇਸ ਦਾ ਕੰਡਾ ਟੁੱਟ ਗਿਆ ਹੈ, ਨਦੀ ਦਾ ਕੰਢਾ ਹੈ। ਵੱਡੀ, ਵੱਡੀ ਹੁੰਦੀ ਹੈ ਛੋਟਾ ਵੱਡਾ, ਛੋਟੀ ਵੱਡੀ ਭੈਣ ਹੈ, ਉਹਦੀ ਵੱਡੀ ਭੈਣ ਹੈ। ਵੱਢੀ, ਵੱਢੀ ਲੈਂਦਾ, ਰਿਸ਼ਵਤ ਲੈਂਦਾ ਉਹ। ਦੋਨਾਂ ਦੇ ਅਰਥ ਨਿਕਲਦੇ ਨੇ, ਜੇ ਇਹ ਪਾਵਾਂਗੇ ਤਾਂ ਅਰਥ ਹੋਰ ਨਿਕਲ ਗਿਆ, ਢੱਡਾ ਪਾ ਦਾਂਗੇ ਤਾਂ ਅਰਥ ਹੋਰ ਨਿਕਲ ਗਿਆ। ਇਸ ਕਰਕੇ ਇਹ ਵੀ ਜਾਣਨੇ ਬਹੁਤ ਜ਼ਰੂਰੀ ਨੇ। ਡੱਕ, ਡੱਕ ਕੇ ਦਿਖਾ, ਰੋਕ ਕੇ ਦਿਖਾ, ਮਤਲਬ ਡੱਕ ਦਿੱਤਾ ਜਾਂ ਮੁਰਗੀਆਂ ਨੂੰ ਮੁਰਗੀ ਖਾਨੇ ਵਿੱਚ ਡੱਕ ਦਿੱਤਾ। ਢੱਕ, ਢੱਕ ਹੁੰਦਾ ਢਕਣਾ, ਇਸ ਨੂੰ ਢੱਕ ਦਿਓ। ਡੰਗ, ਦੋ ਡੰਗ ਦੀ ਰੋਟੀ ਬਣਾ ਲਓ ਜਾਂ ਡੰਗ ਸਾਰ ਲਓ। ਢੰਗ, ਇਸ ਕੰਮ ਨੂੰ ਸਹੀ ਢੰਗ ਨਾਲ ਕਰੋ। ਡੱਗਾ, ਡੱਗਾ ਹੁੰਦਾ ਢੋਲ ਦੇ ਉੱਤੇ ਡੱਗਾ ਲੱਗਿਆ। ਢੱਗਾ, ਢੱਗਾ ਬਲਦ ਨੂੰ ਕਹਿੰਦੇ ਨੇ। ਮਾੜਾ ਢੱਗਾ ਛੱਤੀ ਰੋਗ। ਡਾਹ, ਮੰਜਾ ਡਾਹ ਦੋ। ਢਾਹ, ਉਸਨੇ ਪੁਰਾਣਾ ਮਕਾਨ ਢਾਹ ਦਿੱਤਾ। ਡਾਕ, ਅੱਜ ਕੋਈ ਡਾਕ ਨਹੀਂ ਆਈ। ਢਾਕ, ਢਾਕ ਹੁੰਦਾ ਜਿਵੇਂ ਇੱਕ ਪਾਸੇ ਨੂੰ ਬੱਚੇ ਨੂੰ ਗੋਦੀ ਚੱਕ ਲੈਂਦੇ ਨੇ, ਉਸਨੇ ਬੱਚੇ ਨੂੰ ਢਾਕ ਤੇ ਚੁੱਕਿਆ ਹੋਇਆ ਹੈ। ਹਾਂਜੀ, ਕੁਝ ਸ਼ਬਦ ਸੀਗੇ ਆਪਣੇ ਜਿਨ੍ਹਾਂ ਦੇ ਵਿੱਚ ਜੱਜਾ ਨਹੀਂ ਲੱਗਦਾ, ਉਂਗਾ ਲੱਗਦਾ।
ਸੁੰਜਾ ਲਿਖਣਾ ਹੋਵੇ ਜਿਵੇਂ ਆਪਾਂ, ਤਾਂ ਜੱਜੇ ਨਾਲ ਨਹੀਂ ਲਿਖਦਾ ਲਿਖਿਆ ਜਾਂਦਾ, ਉਹ ਗਲਤ ਹੈ, ਸੁੰਜਾ ਲਿਖਿਆ ਜਾਂਦਾ। ਸੁੰਜਾ ਮਤਲਬ ਕਿ ਵੀ ਇੱਥੇ ਸੁੰਨਾ ਪਾਣਾ, ਕੁਝ ਨਹੀਂ ਹੈਗਾ। ਤਿਰੰਜਣ, ਤਿਰੰਜਣ ਲਿਖਿਆ ਜਾਂਦਾ ਜਿਹੜਾ, ਇਹ ਵੀ ਅੰਗੇ ਨਾਲ ਲਿਖਿਆ ਜਾਂਦਾ, ਜੱਜੇ ਨਾਲ ਨਹੀਂ ਲਿਖਿਆ ਜਾਂਦਾ, ਜੱਜੇ ਨਾਲ ਗਲਤ ਹੈ। ਇਸੇ ਤਰ੍ਹਾਂ ਜਾਂਝੀ, ਜਾਂਝੀ ਜੰਨ ਦੇ ਵਿੱਚ ਜਾਣ ਵਾਲੇ ਨੂੰ ਜਾਂਝੀ ਕਹਿੰਦੇ ਨੇ, ਤੇ ਇਹ ਵੀ ੰਗੇ ਨਾਲ ਲਿਖਿਆ ਜਾਂਦਾ। ਇਹ ਸ਼ਬਦ ਸੀਗੇ ਜਿਹੜੇ ਇਹਨਾਂ ਨੂੰ ਜਾਣਨਾ ਜ਼ਰੂਰੀ ਆ। ਤੇ ਐਵੇਂ ਹੀ ਹੁਣ ਅੱਗੇ ਆਪਾਂ ਨੰਨੇ ਨਾਣੇ ਦੇ ਵਿੱਚ ਫਰਕ ਜਿਹੜੇ ਥੋੜੇ ਜਿਹੇ ਆਪਣੇ ਰਹਿ ਗਏ, ਉਹ ਕਰਾਂਗੇ। ਤੇ ਜੇ ਚੰਗਾ ਲੱਗਦਾ ਤਾਂ ਜ਼ਰੂਰ ਕੋਈ ਨਾ ਕੋਈ ਕਮੈਂਟ ਜਾਂ ਕੁਛ ਨਾ ਉਹ ਲਿਖ ਕੇ ਦੱਸਿਆ ਕਰੋ ਕਿ ਕੀ ਹੈ, ਜਾਂ ਕੁਝ ਹੋਰ ਕਰਨਾ ਤਾਂ। ਜੇ ਕੁਝ ਗਲਤ ਲੱਗਦਾ ਤਾਂ ਉਹ ਵੀ ਲਿਖ ਦਿਆ ਕਰੋ, ਐਸੀ ਕੋਈ ਗੱਲ ਨਹੀਂ ਹੈ, ਕਿਉਂਕਿ ਗਲਤੀਆਂ ਹੋ ਜਾਂਦੀਆਂ ਨੇ, ਜੇ ਦੱਸੋਗੇ ਤਾਂ ਹੀ ਪਤਾ ਲੱਗਦਾ। ਤੇ ਅੱਜ ਇੰਨਾ ਹੀ, ਇਸ ਤੋਂ ਬਾਅਦ ਅੱਗੇ ਹੋਰ ਕਰਾਂਗੇ। ਜੇ ਚੰਗਾ ਲੱਗਦਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।